I don't think so ਕਿ ਕਿਸੇ ਵੀ ਐਂਗਲ ਤੋਂ ਘਟੀ ਹੈ। ਚਾਹੇ ਅਸੀਂ ਗੈਸ ਸਟੇਸ਼ਨਸ 'ਤੇ ਦੇਖੀਏ, ਪ੍ਰਾਈਸਿਸ ਹਰ ਰੋਜ਼ ਹੀ ਹਾਈ ਨਜ਼ਰ ਆਉਂਦੇ ਹੈ ਔਰ ਬਹੁਤ ਮਾਈਨਰ ਮਾਈਨਰ ਚੀਜ਼ਾਂ ਦੇ ਵਿੱਚ ਮਹਿੰਗਾਈ ਵੱਧਦੀ ਹੀ ਜਾ ਰਹੀ ਹੈ।
ਮਹਿੰਗਾਈ ਘਟੀ ਤੇ ਨਹੀਂ ਹੈਗੀ, ਸਾਲ ਹੀ ਹੋ ਗਿਆ ਇਹਨੂੰ ਵੱਧਦੀ ਦੇਖ ਰਹੇ ਹਜੇ ਤੱਕ ਤੇ।
ਲੋਕ ਦਸ ਦਸ ਡਾਲਰ ਘੰਟੇ ਦੇ ਕੰਮ ਕਰਨ ਨੂੰ ਵੀ ਤਿਆਰ ਹੋ ਰਹੇ ਨੇ। ਕਈ ਕਹਿੰਦੇ ਸਾਨੂੰ ਤਾਂ ਅੱਸੀ ਹੀ ਦੇ ਦਿਓ ਸਾਰੇ ਦਿਨ ਦੇ।
It's really hard for us, you know. Now we are like expecting another one, so it's, we are thinking to how is how you can afford in this economy. We don't receive enough uh, help from the government, and they taking a lot taxes, so it's it's really hard.
ਇਸ ਦੌਰਾਨ ਜਦੋਂ ਦੇਸ਼ ਦੇ ਆਰਥਿਕ ਅੰਕੜੇ ਬਿਹਤਰ ਹਾਲਾਤਾਂ ਵੱਲ ਇਸ਼ਾਰਾ ਕਰਨ ਲੱਗੇ ਨੇ, ਜ਼ਮੀਨੀ ਪੱਧਰ ਤੇ ਲੋਕ ਹਾਲੇ ਕੋਈ ਬਦਲਾਵ ਨਹੀਂ ਮਹਿਸੂਸ ਕਰ ਰਹੇ। ਮਾਲਟਨ ਮਿਸੀਸਾਗਾ ਦੇ ਇੱਕ ਰੈਸਟੋਰੈਂਟ ਬਿਜ਼ਨਸ ਦੇ ਮਾਲਿਕ ਸੰਦੀਪ ਸਿੰਘ ਮੁਤਾਬਿਕ,
ਇਨਫਲੇਸ਼ਨ ਗਵਰਨਮੈਂਟ ਕਹਿੰਦੀ ਹੈ ਘੱਟ ਹੋਇਆ ਹੈ, ਪਰ ਪ੍ਰੈਕਟੀਕਲੀ ਅਗਰ ਦੇਖਿਆ ਜਾਏ ਤੇ ਗਰਾਊਂਡ ਰਿਐਲਿਟੀ ਵਿੱਚ ਉਹ ਬਿਲਕੁਲ ਡਿਫਰੈਂਟ ਹੈਗਾ। ਇਨਫਲੇਸ਼ਨ ਬਹੁਤ ਜ਼ਿਆਦਾ ਹੈ ਐਂਡ ਜੌਬਸ ਹੈ ਨਹੀਂ, ਅ, ਚੀਜ਼ਾਂ ਬਹੁਤ ਮਹਿੰਗੀਆਂ ਨੇ। ਸਰਵਾਈਵ ਕਰਨਾ as a business owner we and as a normal ਬੰਦੇ ਵਾਸਤੇ ਵੀ ਬਹੁਤ ਮੁਸ਼ਕਿਲ ਹੈ।
ਸੰਦੀਪ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਰੈਸਟੋਰੈਂਟ ਵਿੱਚ ਨੌਕਰੀ ਮੰਗਣ ਲਈ ਆਉਂਦੇ ਨੌਜਵਾਨ ਲੜਕੇ ਲੜਕੀਆਂ ਦੇ ਸੰਘਰਸ਼ ਨੂੰ ਵੇਖਦਿਆਂ ਉਹ ਵੀ ਪਰੇਸ਼ਾਨ ਹੁੰਦੇ ਨੇ।
ਤੁਸੀਂ ਮੰਨੋਗੇ ਨਹੀਂ, ਅਸੀਂ ਸਵੇਰੇ ਨੌਂ ਵਜੇ ਜਦੋਂ ਰੈਸਟੋਰੈਂਟ ਓਪਨ ਕਰੀਦਾ ਐਂਡ ਰਾਤੀ ਦਸ ਵਜੇ ਤੱਕ, ਤੇ ਘੱਟੋ ਘੱਟ ਮੇਰੇ ਕੋਲ ਪੰਜਾਹ ਤੋਂ ਲੈ ਕੇ ਸੌ ਬੱਚਾ ਰੋਜ਼ ਜੌਬ ਮੰਗਣ ਆਉਂਦਾ ਹੈ ਐਂਡ ਪਲੱਸ ਉਹਨਾਂ ਦੇ ਪੇਰੈਂਟਸ ਆਉਂਦੇ ਮੰਗਣ, ਜਿਹੜੇ ਮੇਰੇ ਕੋਲ ਵਿਜ਼ਟਰ ਵੀਜ਼ਾ ਜਾਂ ਅ, ਆਏ ਹੋਏ ਨੇ ਆਪਣਾ ਜਿਹੜੇ ਦੂਜੇ ਵੀਜ਼ੇ ਤੇ, ਸੁਪਰ ਵੀਜ਼ਾ ਤੇ, ਅ, ਉਹ ਵੀ ਚਾਹੁੰਦੇ ਨੇ ਕਿ ਉਹਨਾਂ ਨੂੰ ਵੀ ਜੌਬਸ ਮਿਲਣ ਸੋ that ਕਿ ਉਹ ਆਪਣੀ ਕਮਾਈ ਕਰਕੇ ਬੱਚਿਆਂ ਨੂੰ ਦੇਣ, ਕਿਉਂਕਿ ਬੱਚਿਆਂ ਵਾਸਤੇ ਜੌਬਸ ਨਹੀਂ ਹੈਗੀਆਂ ਐਂਡ ਹਾਲਾਤ ਖਰਾਬ ਹੀ ਨੇ।
ਉਹਨਾਂ ਦਾ ਕਹਿਣਾ ਹੈ ਕਿ ਆਰਥਿਕ ਸਥਿਤੀ ਇੰਨੀ ਡਾਵਾਂਡੋਲ ਹੈ ਕਿ ਲੋਕ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਵਿੱਚ ਕੰਮ ਕਰਨ ਲਈ ਤਿਆਰ ਨੇ।
ਮੈਨੂੰ ਕੱਲ੍ਹ ਇੱਕ ਬੱਚਾ ਆਇਆ, ਕਹਿਣ ਲੱਗਾ ਜੀ ਮੈਨੂੰ ਜੌਬ ਦੇ ਦਿਓ। ਮੈਂ ਕਿਹਾ ਬੱਚੇ ਹੈ ਨਹੀਂ ਹਲੇ। ਕਹਿੰਦਾ ਮੈਨੂੰ ਕੁਝ ਵੀ ਦੇ ਦਿਓ, ਮੈਂ ਭਾਂਡੇ ਮਾਂਜਣ ਨੂੰ ਤਿਆਰ ਹਾਂ। ਮੈਂ ਕਿਹਾ it's a very small take out ਹੈਗਾ, ਇਹ ਕੋਈ ਵੱਡਾ ਨਹੀਂ ਹੈਗਾ ਕਿ ਮੈਂ ਕੋਈ ਡਿਸ਼ ਵਾਸ਼ਿੰਗ ਲਗਾਈ ਹੋਈ ਤੇ ਮੈਂ ਤੁਹਾਨੂੰ ਉਸ ਤੇ ਡਿਸ਼ ਵਾਸ਼ਰ ਰੱਖ ਲਵਾਂ, ਹੈ ਨਹੀਂ। ਪਰ ਉਹਨਾਂ ਨੂੰ ਲਾਲਚ ਕੀ ਹੁੰਦਾ ਹੈ, ਐਟ ਐਨੀ ਕਾਸਟ ਉਹ ਕੁਛ ਵੀ ਕਿੰਨੇ ਦੇ ਵੀ ਪੈਸੇ ਤੇ ਕੰਮ ਕਰਨ ਨੂੰ ਤਿਆਰ ਨੇ। ਐਂਡ ਮੈਂ ਕਾਫੀ ਲੋਕਾਂ ਨੂੰ ਜਾਣਦਾ ਜਿਹੜੇ ਕਿ ਐਕਸਪਲੋਇਟ ਕਰ ਰਹੇ ਨੇ ਇਹੋ ਜਿਹੇ ਬੱਚਿਆਂ ਨੂੰ ਘੱਟ ਪੈਸੇ ਦੇ ਕਰਕੇ, ਵਿਚ is illegal. ਪਰ ਉਹਨਾਂ ਨੂੰ ਲਾਲਚ ਬੱਚਿਆਂ ਨੂੰ ਕੀ ਹੁੰਦਾ ਕਿ ਜਦੋਂ ਤੁਸੀਂ ਰੈਸਟੋਰੈਂਟ ਵਿੱਚ ਕੰਮ ਕਰਦੇ ਹੋ ਤਾਂ ਦੋ ਟਾਈਮ ਦੀ ਰੋਟੀ ਫ੍ਰੀ ਮਿਲ ਜਾਂਦੀ ਉਹਨਾਂ ਨੂੰ, ਤੇ ਉਹਨਾਂ ਦਾ ਜਿਹੜਾ ਖਾਣ ਦਾ ਖਰਚਾ ਉਹ ਨਿਕਲ ਜਾਂਦਾ। ਐਂਡ ਉਹ ਕਹਿੰਦੇ ਨੇ ਕਿ ਸਾਨੂੰ ਮਿਨੀਮਮ ਤੇ ਵੀ ਅਗਰ ਪੈਸੇ ਬਣ ਜਾਣ ਤੇ ਉਹਨਾਂ ਦੇ ਜਿਹੜਾ ਰੈਂਟ ਹੈ ਉਹ ਨਿਕਲ ਜਾਂਦਾ ਹੈ। ਸੋ ਰੈਸਟੋਰੈਂਟ 'ਚ ਕੰਮ ਕਰਨ ਦਾ ਇਹ ਫਾਇਦਾ ਹੋ ਜਾਂਦਾ ਕਿ ਬਈ ਉਹਨਾਂ ਨੂੰ ਉਹਨਾਂ ਨੂੰ ਗਰੋਸਰੀ ਕਰਕੇ ਲਿਆਉਣਾ, ਘਰ ਬਣਾਉਣਾ, ਉਹ ਬਚ ਜਾਂਦਾ। ਉੱਥੋਂ ਹੀ ਤੁਹਾਨੂੰ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ।
ਗੌਰਤਲਬ ਹੈ ਕਿ ਆਰਥਿਕ ਮਾਹਿਰਾਂ ਦੀਆਂ ਉਮੀਦਾਂ ਦੇ ਉਲਟ ਜੂਨ ਦੇ ਮਹੀਨੇ ਦੀ ਮਹਿੰਗਾਈ ਦਰ ਦੋ ਪੁਆਇੰਟ ਸੱਤ ਪ੍ਰਤੀਸ਼ਤ ਤੇ ਪਹੁੰਚ ਗਈ, ਜੋ ਕਿ ਮਈ ਦੇ ਮਹੀਨੇ ਦੋ ਪੁਆਇੰਟ ਨੌਂ ਪ੍ਰਤੀਸ਼ਤ ਸੀ। ਇਸ ਬਾਰੇ ਆਰਥਿਕ ਮਾਹਿਰ ਅਨਿਲ ਸ਼ਰਮਾ ਦਾ ਮੰਨਣਾ ਹੈ ਕਿ ਬਦਲਾਵ ਹੌਲੀ-ਹੌਲੀ ਮਹਿਸੂਸ ਹੋਏਗਾ। ਇਨ੍ਹਾਂ ਵਧੀਆਂ ਕੀਮਤਾਂ ਦੇ ਸ਼ਰਮਾ ਨੇ ਹੋਰ ਵੀ ਕਈ ਕਾਰਨ ਦੱਸੇ।
ਜਦੋਂ ਗਰੋਸਰੀ ਲੈਣ ਜਾਂਦੇ ਹੈਗੇ ਹੋ, ਬਿੱਲ ਕੀ ਕਹੀਦਾ ਕਿੰਨੇ ਬਣ ਜਾਂਦੇ, ਤੁਸੀਂ ਥੋੜ੍ਹੀ ਜਿਹੀ ਲੈ ਕੇ ਆਉਂਦੇ ਹੋ। ਇੱਕੋ ਗਾਣਾ ਹੁੰਦਾ ਸੀ ਕਿ ਪਹਿਲੇ ਕੀ ਕਹੀਦਾ ਮੁੱਠੀ ਭਰ ਪੈਸੇ ਜਾਤੇ ਤੇ ਥੈਲਾ ਭਰ ਰਾਸ਼ਨ ਲਾਤੇ ਤੇ, ਹੁਣ ਥੈਲੇ 'ਚ ਪੈਸੇ ਲੈ ਕੇ ਜਾਂਦੇ, ਮੁੱਠੀ 'ਚ ਰਾਸ਼ਨ ਲੈ ਕੇ ਆਉਂਦੇ ਹੋ। So that is what it is there. So you have to ਉਹਦੇ ਇਨਫਲੇਸ਼ਨ ਨਾਲ ਕੀ ਹੋਏਗਾ ਕਿ ਜੇ ਪ੍ਰਾਈਸਿਸ ਘਟਣਗੀਆਂ, ਇੰਟਰਸਟ ਰੇਟ ਘਟਣਗੇ, ਲੋਕਾਂ ਦੀ ਥੋੜ੍ਹੀ ਸਪੈਂਡਿੰਗ ਪਾਵਰ ਵਧੇਗੀ। That is what it is there. Feel ਦੀ ਗੱਲ ਹੈ ਮੈਂ ਕਿ ਜਿਵੇਂ ਦੋ ਪੁਆਇੰਟ ਅੱਠ ਪਰਸੈਂਟ ਤੋਂ ਦੋ ਪੁਆਇੰਟ ਸੱਤ ਪਰਸੈਂਟ ਆਈ ਹੈ, it is still ਕੀ ਕਹੀਦਾ ਇਹ ਜਿਹੜੀ ਕਿਉਂਕਿ ਘਟੀ ਹੈਗੀ ਹੈ। ਜਿਵੇਂ ਮੰਨ ਲਓ ਕੋਈ ਚੀਜ਼ ਪਹਿਲਾਂ ਪੱਚੀ ਡਾਲਰ ਦੀ ਸੀਗੀ, ਜੇ ਹੁਣ ਉਹ ਪੱਚੀ ਡਾਲਰ ਦੀ ਬਜਾਏ ਪੱਚੀ ਡਾਲਰ ਵੀਹ ਸੈਂਟ ਦੀ, ਉਹ ਪਹਿਲਾਂ ਵੀਹ ਦੇ ਉੱਤੇ ਸੀਗੀ, ਹੁਣ ਵੀਹ ਤੇ ਤੇ ਨਹੀਂ ਆਉਣ ਲੱਗੀ, ਉਹ ਤੇ ਡਿਫਲੇਸ਼ਨ ਹੈਗੀ ਤਾਂ ਹੀ ਉਹ ਵੀਹ ਦੇ ਉੱਤੇ ਆਏਗੀ। ਪੱਚੀ ਤੋਂ ਉੱਪਰ ਹੀ ਜਾ ਰਹੀ ਹੈਗੀ, ਇਨਫਲੇਸ਼ਨ ਨਾਲ ਸਟਿਲ ਉੱਪਰ ਜਾ ਰਹੀ ਹੈ, ਇਸ ਕਰਕੇ ਆਪਾਂ ਨੂੰ ਫੀਲ ਨਹੀਂ ਹੁੰਦਾ ਹੈਗਾ। ਐਂਡ ਦੂਜੀ ਕਈ ਜਿਹੜੇ ਜਿਹੜੇ ਕੀ ਦਾ ਸਰਵਿਸ ਇੰਡਸਟਰੀ ਹੈ, ਜਿਹੜੇ ਕੀ ਦਾ ਹੋਰ ਇੰਡਸਟਰੀਜ਼ ਹੈਗੀਆਂ, ਉਹਨਾਂ ਦਾ ਇਨਫਲੇਸ਼ਨ ਦਾ ਫਾਇਦਾ ਉਠਾ ਕੇ ਪ੍ਰਾਈਸਿਸ ਵੀ ਅਨਨੈਸੈਸਰਲੀ ਜੈਕਅਪ ਕੀਤੀਆਂ ਹੋਈਆਂ ਹੈਗੀਆਂ। ਸੋ ਲੁੱਕ ਇਨਟੂ ਜਿਹੜੇ ਬੰਦੇ ਕੀ ਕੀ ਦਾ means you take any services, hair cutting ਦਾ ਲੈ ਲਓ, ਹੋਰ ਕੁਛ ਲੈ ਲਓ, everybody has increased in the disguise ਦੇ ਵਿੱਚ। People, businessmen have taken advantage of that one, they have increased the rates unreasonably. That's what I feel.
ਉਨ੍ਹਾਂ ਕਿਹਾ ਕਿ ਗਰੋਸਰੀ ਦੇ ਸਟੋਰਸ ਵਿੱਚ ਮੁਕਾਬਲੇ ਦੀ ਘਾਟ ਕਾਰਨ ਵੀ ਮਹਿੰਗਾਈ ਆਮ ਲੋਕਾਂ ਦੀ ਕਮਰ ਤੋੜ ਰਹੀ ਹੈ।
ਜਿਹੜੇ ਪ੍ਰਾਈਸਿਸ, ਜਿਹੜੇ ਗਰੋਸਰੀ ਦੇ ਪ੍ਰਾਈਸਿਸ ਹੈਗੀਆਂ, ਉਹਦੇ ਲਈ ਕੀ ਕਰਨਾ ਚਾਹੀਦਾ ਹੈਗਾ ਗਵਰਨਮੈਂਟ ਨੂੰ? They should increase more competition among ਦਾ ਜਿਹੜੇ ਆਪਣੇ ਸਪਲਾਇਰਸ ਹੈਗੇ, ਲੌਬਲਾਜ਼ ਹੋ ਗਿਆ, ਪ੍ਰਾਈਸ ਚੌਪਰ ਹੋ ਗਏ, ਸੌਰੀ ਚਲੋ ਫਰੈਸ਼ਕੋ ਹੋ ਗਏ, ਸੋਬੀਜ਼ ਹੋ ਗਏ।
ਜਦੋਂ ਵੀ ਆਰਥਿਕ ਅੰਕੜਿਆਂ ਵਿੱਚ ਕੋਈ ਵੀ ਹਿਲਜੁਲ ਹੁੰਦੀ ਹੈ ਤਾਂ ਬੈਂਕ ਆਫ ਕੈਨੇਡਾ ਦੀ ਗਰਾਰੀ ਵੀ ਹਰਕਤ ਲੈਂਦੀ ਹੈ। ਇਸ ਲਈ ਮਾਹਿਰ ਮੰਨਦੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਵਿਆਜ ਦਰਾਂ ਵਿੱਚ ਵੀ ਕੁਝ ਹੋਰ ਰਾਹਤ ਹੋ ਸਕਦੀ ਹੈ।
ਮੇਰੇ ਹੀ ਕਰ ਸਕਦਾ ਜੀ ਕਿ ਕੁਆਟਰ ਪਰਸੈਂਟ ਇੰਟਰਸਟ ਰੇਟ ਘਟਣਗੇ ਜਿਸ ਚੌਵੀ ਜਨ ਲੱਗਦਾ ਹੈਗਾ, ਜਿਵੇਂ ਪਚਾਨਵੇਂ percent chances, I will say that one five percent chance ਨੇ ਕਿ ਨਾ ਘਟਣ, but I think highly likely ਕਿ ਕੁਆਟਰ ਪਰਸੈਂਟ ਘਟਣਗੇ। ਪਿਛਲੀ ਵਾਰ ਵੀ ਇਹਨੇ ਕੁਆਟਰ ਪਰਸੈਂਟ ਘਟਾਇਆ ਸੀਗਾ। ਉਹਦੇ ਨਾਲ ਕੀ ਹੋ ਰਿਹਾ ਹੈਗਾ, ਕੰਜ਼ਿਊਮਰ ਨੂੰ ਫਾਇਦਾ ਕੀ ਹੋ ਰਿਹਾ? ਜਿਹੜੇ ਕਿਸੇ ਨੇ ਬਾਰੋ ਕੀਤਾ ਪਿਆ ਪੈਸਾ, ਕਿਸੇ ਦੀ ਇੰਟਰਸਟ ਮੰਨ ਲਓ ਮਾਰਗੇਜ ਹੈਗੀ ਆ, ਮੇਨ ਸਭ ਤੋਂ ਜਿਹੜਾ ਹੈਗਾ ਆਪਣੇ ਸਾਊਥ ਏਸ਼ੀਅਨ ਜਿਹੜਾ ਭਾਈਚਾਰਾ ਹੈਗਾ, ਉਸ ਦੇ ਉੱਤੇ ਰੀਅਲ ਸਟੇਟ ਦੇ ਉੱਤੇ ਮੇਜਰ ਇੰਪੈਕਟ ਉਸ ਦੇ ਉੱਤੇ ਹੈਗਾ। Most of people have got a mortgage ਹੈਗੀ ਆ, ਐਂਡ ਜਦੋਂ ਇੰਟਰਸਟ ਰੇਟ ਵੱਧ ਗਿਆ ਕਿ ਮਾਰਗੇਜ ਹੁੰਦੀ ਕਾਫੀ ਡਬਲ ਟ੍ਰਿਪਲ ਹੋ ਗਈਆਂ ਹੈਗੀਆਂ, ਸਮ ਟਾਈਮ it is unaffordable ਹੋ ਚੁੱਕਿਆ ਹੈਗਾ। ਜੇ ਹਾਲਾਂਕਿ ਇਹਨਾਂ ਨਾਲ ਕੋਈ ਕੁਆਟਰ ਪਰਸੈਂਟ ਫਰਕ ਨਹੀਂ ਪੈਣ ਲੱਗਾ ਹੈਗਾ, ਬਟ ਸਟਿਲ ਕੀ ਕੀ ਦਾ ਡ੍ਰੌਪਸ ਮੇਕ ਐਨ ਓਸ਼ਨ, ਥੋੜ੍ਹਾ ਥੋੜ੍ਹਾ ਘਟਣਗੇ, ਉਹ ਤੋਂ ਬਾਅਦ ਫਿਰ ਡੈਫੀਨਿਟਲੀ ਆ ਜਾਏਗਾ।
ਲਵੀਨ ਗਿੱਲ, OMNI News.